ਇੱਕ ਗੱਲ ਤਾਂ ਪੱਕਾ ਆ, ਹਰ ਕੰਮ ਕਰਨੇ ਨੂੰ ਟਾਈਮ ਤਾਂ ਲੱਗਦਾ, ਰਾਈਟ? ਜੇ ਆਪਾਂ ਟਾਈਮ ਨਹੀਂ ਦਵਾਂਗੇ ਤੇ ਉਹ ਕੰਮ ਸਾਡਾ ਪੂਰਾ ਨਹੀਂ ਹੋਣਾ। ਹੁਣ ਇਹਨੇ ਸਟਾਰਟ ਕੀਤਾ ਹੈ ਪ੍ਰੋਗਰਾਮ, ਓਵਰਨਾਈਟ ਇੱਕ ਕਿਲੋ ਭਾਰ ਘਟਾ ਲਿਆ ਹੈਗਾ, ਰਾਈਟ? ਤੇ ਜਦੋਂ ਤੁਸੀਂ ਕੁਝ ਨਵੀਂ ਚੀਜ਼ ਕਰਨੀ ਹੈਗੀ ਆ, ਉਹਨੂੰ ਕਰਨੇ ਦੇ ਲਈ ਕੰਫਰਟ ਜ਼ੋਨ ਦੇ ਵਿੱਚੋਂ ਬਾਹਰ ਆਉਣਾ ਪੈਂਦਾ ਹੈ, ਹਨਾ? ਸੋ ਇਹ ਵੀ ਆਪਣੇ ਕੰਫਰਟ ਜ਼ੋਨ ਚੋਂ ਬਾਹਰ ਆਈ ਆ ਤੇ ਇਹਨੇ ਇੱਕ ਕਿਲੋ ਭਾਰ ਘਟਾਇਆ ਇੱਕ ਦਿਨ ਦੇ ਵਿੱਚ। ਤੇ ਮੈਂ ਵੀ ਕੋਈ ਸਬਜ਼ੀ ਦਾਲ ਬਣਾਣੀ ਹੈਗੀ ਆ ਤੇ ਕੰਫਰਟ ਜ਼ੋਨ ਚੋਂ ਬਾਹਰ ਨਿਕਲ ਕੇ ਆਣਾ ਪੈਣਾ ਆ। ਕਿਸੇ ਦਾ ਜੀ ਨਹੀਂ ਕਰਦਾ ਹੈਗਾ ਕਿ ਆਪਾਂ ਟੀਵੀ ਦੇਖਦੇ ਹੋਏ ਮੈਂ ਮੇਰਾ ਸੀਰੀਅਲ ਨਿਕਲ ਜਾਵੇ ਤਾਂ ਮੈਂ ਆਹ ਕੰਮ ਕਰਨਾ, ਇਹ ਉਹ, ਹਨਾ? ਕੰਮ ਵੀ ਕਰਨਾ ਪੈਂਦਾ, ਕੰਫਰਟ ਜ਼ੋਨ ਛੱਡਣਾ ਪੈਂਦਾ। ਕਹਿਣ ਦਾ ਮਤਲਬ ਇਹ ਆ, ਜੇ ਤੁਹਾਨੂੰ weight loss ਦੇ ਵਿੱਚ ਹੈਲਪ ਚਾਹੀਦੀ ਹੈਗੀ ਆ ਤੇ ਤੁਸੀਂ deepkaurcanada ਜੀ ਨੂੰ ਮੈਸੇਜ ਕਰ ਸਕਦੇ ਹੋ, ਜਿਹੜੇ ਰਹਿੰਦੇ ਨੇ ਐਡਮਿੰਟਨ ਕੈਨੇਡਾ ਦੇ ਵਿੱਚ, ਤੇ ਉਹ ਮੈਂ ਹੀ ਹੈਗੀ ਆ। <laughs> ਠੀਕ ਆ, ਚਲੋ ਮੈਂ।